ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ। ਸੋ ਅਸੀਂ ਅੱਜ ਪਹੁੰਚੇ ਹਾਂ ਪਿੰਡ ਝੋਰੜਾਂ, ਡਿਸਟ੍ਰਿਕਟ ਲੁਧਿਆਣਾ ਦੇ ਪਿੰਡ ਝੋਰੜਾਂ ਵਿਖੇ, ਔਰ ਜਿੱਥੇ ਮਨਪ੍ਰੀਤ ਸਿੰਘ ਦਾ ਫਾਰਮ ਆ ਜੀ, ਮੁਰਗੀ ਫਾਰਮ, ਅਸੀਂ ਉੱਥੇ ਪਹੁੰਚੇ ਹਾਂ। ਔਰ ਇਸ ਤੋਂ ਅੱਗੇ ਜਿਹੜੀ ਨੈਕਸਟ ਵੀ ਵੀਡੀਓ ਆ, ਤੁਹਾਨੂੰ ਮਨਪ੍ਰੀਤ ਸਿੰਘ ਦੇ ਆਪਣੇ ਫਾਰਮ ਦੇ ਵਿੱਚ ਜਾ ਕੇ ਤੁਹਾਨੂੰ ਸ਼ੋਅ ਕਰਵਾਵਾਂਗੇ। ਸੋ thank, ਪਹੁੰਚ ਚੁੱਕੇ ਹਾਂ ਮਨਪ੍ਰੀਤ ਸਿੰਘ ਦੇ ਫਾਰਮ ਦੇ ਵਿੱਚ, ਮੁਰਗੀ ਫਾਰਮ ਦੇ ਵਿੱਚ। ਸੋ ਇਹ ਮੁਰਗੀਆਂ ਨੇ ਜੀ, ਜਿੱਥੇ ਇਹ ਮਤਲਬ ਆਪਣੇ ਇਹਨਾਂ ਦਾ ਵਧੀਆ ਖੁਰਾਕ ਹੈ ਜੀ, ਔਰ ਵਧੀਆ ਸਫਾਈ ਨਾਲ ਇਹ ਇੱਥੇ ਬਹੁਤ ਵਧੀਆ ਸਫਾਈ ਆ ਔਰ ਇਹਨਾਂ ਦੀ ਔਰ ਖੁਰਾਕ ਵੀ ਬਹੁਤ ਵਧੀਆ ਵਾ। ਸੋ ਇਹਨਾਂ ਨੂੰ ਮੱਕੀ, ਚਰੀ, ਬਾਜਰਾ, ਜੋ ਕਿ ਹੋਰ ਰੋਟੀਆਂ, ਪਿਆਜ਼ ਦੇ ਜਿਹੜੇ ਆਪਣੇ ਛਿਲਕੇ ਹੁੰਦੇ ਨੇ, ਉਹ ਮਤਲਬ ਇਹਨਾਂ ਨੂੰ ਪਾਏ ਜਾਂਦੇ ਆ। ਸੋ ਇਹ ਫਾਰਮ ਆ ਜੀ ਉਹਨਾਂ ਦਾ, ਜਿੱਥੇ ਕਿ ਆਂਡੇ ਵੀ ਅਵੇਲੇਬਲ ਨੇ ਇਹਨਾਂ ਦੇ। ਆਪਣਾ 500 ਬੱਚਾ ਜੋ ਲੈ ਕੇ ਇਹਨਾਂ ਨੇ ਪਾਲਿਆ। ਸੋ ਆਹ ਤੁਹਾਡੇ ਸਾਹਮਣੇ ਬਰੀਡ ਤਿਆਰ ਹੈ ਜੀ। ਇਹ ਮੁਰਗੀਆਂ ਨੇ ਔਰ ਇੱਧਰ ਵੀ ਮੁਰਗੀਆਂ ਨੇ। ਹਾਂਜੀ, ਆਹ ਮੁਰਗੀਆਂ ਨੇ ਸਾਰੀਆਂ, ਦੇਖੋ ਇਹ ਬਰੀਡ ਤਿਆਰ ਹੋਈ ਹੈ ਜੀ ਬਹੁਤ ਵਧੀਆ, ਤੇ ਮਤਲਬ 500 ਬੱਚਾ ਇਹਨਾਂ ਨੇ ਲੈ ਕੇ ਇੱਥੇ ਪਾਲਿਆ ਹੋਇਆ ਤੇ ਵਧੀਆ ਖੁਰਾਕ ਹੈ ਇਹਨਾਂ ਦੀ। ਇੱਧਰ ਮੁਰਗੇ ਆ ਗਏ ਜੀ, ਆਹ ਦੇਖੋ ਮੁਰਗੇ ਨੇ ਆਹ ਸਾਰੇ। ਹਾਂਜੀ, ਆਹ ਮੁਰਗੇ ਨੇ ਸਾਰੇ, ਮੁਰਗੇ ਤਿਆਰ ਹੋਏ ਆ, ਦੇਸੀ ਮੁਰਗੇ ਜਿਹੜੇ ਇੱਥੇ ਮਤਲਬ ਆਪਣੇ ਜਿਹੜੇ ਪਹਿਲਾਂ ਮਤਲਬ ਘਰਾਂ ਦੇ ਵਿੱਚ ਨਹੀਂ ਅਵੇਲੇਬਲ ਸੀਗੇ। ਔਰ ਇਹ ਹੁਣ ਇੱਥੇ ਮਨਪ੍ਰੀਤ ਸਿੰਘ ਦੇ ਜਦੋਂ ਫਾਰਮ ਦੇ ਵਿੱਚ ਤੁਸੀਂ ਇੱਥੋਂ ਲਿਜਾ ਸਕਦੇ ਹੋ, ਦੇਸੀ ਆਂਡੇ ਲਿਜਾ ਸਕਦੇ ਹੋ, ਦੇਸੀ ਮੁਰਗੇ ਲਿਜਾ ਸਕਦੇ ਹੋ, ਮੁਰਗੀਆਂ ਲਿਜਾ ਸਕਦੇ ਹੋ ਤੁਸੀਂ। ਔਰ ਜੋ ਵੀ ਜਿਹੜੇ ਮਤਲਬ ਜਿਮ ਲਾਉਣ ਦੇ ਸ਼ੌਕੀਨ ਨੇ, ਜੋ ਵੀ ਮੁੰਡੇ ਮਤਲਬ ਕਬੱਡੀ ਖਿਡਾਰੀ ਨੇ, ਉਹ ਵੀ ਇਹਨਾਂ ਨੂੰ ਖਾ ਕੇ ਵਧੀਆ ਆਪਣੀ ਜਿਹੜੀ ਬਾਡੀ ਮੇਨਟੇਨ ਕਰ ਸਕਦੇ ਆ ਔਰ ਵਧੀਆ ਖੁਰਾਕ ਇੱਥੋਂ ਅਵੇਲੇਬਲ ਹੋ ਸਕਦੀ ਆ। ਸੋ ਇੱਥੋਂ ਆਂਡੇ ਤੁਸੀਂ ਲਿਜਾ ਸਕਦੇ ਹੋ। ਦੇਖਭਾਲ ਜੋ ਕਿ ਬਹੁਤ ਹੀ ਵਧੀਆ ਕੀਤੀ ਜਾਂਦੀ ਆ। ਆਹ ਦੇਖੋ ਤੁਹਾਡੇ ਸਾਹਮਣੇ, ਮਤਲਬ ਵਧੀਆ ਖੁਰਾਕ ਆ ਇਹਨਾਂ ਦੀ। ਔਰ ਇੱਧਰ ਵੀ ਮੁਰਗੀਆਂ ਨੇ, ਤੇ ਮੁਰਗੀਆਂ ਦੀ ਔਰ ਮੁਰਗਿਆਂ ਦੀ ਦੇਖਭਾਲ ਕਰ ਰਿਹਾ ਔਰ ਇਹਨਾਂ ਦੇ ਜੋ ਖੁਰਾਕ ਇਹ ਪਾਉਂਦਾ ਮੁੰਡਾ ਔਰ ਇਹ ਸਾਰੀ ਦੇਖਭਾਲ ਜੋ ਕਿ ਇਹਨਾਂ ਦੇ ਹੱਥ ਵਿੱਚ ਹੈ ਜੀ। ਸੋ ਅੱਗੇ ਹੋਰ ਵੀ ਕਈ ਦੇਸੀ ਚੀਜ਼ਾਂ ਇਹਦੇ ਵਿੱਚ ਮਿਕਸ ਨੇ ਔਰ ਆਹ ਮਸ਼ੀਨ ਆ ਜੀ, ਤੇ ਜਿਹੜੀ ਇਹਦੇ ਨਾਲ ਗ੍ਰਾਈਂਡ ਕਰਕੇ ਉਹਦੇ ਵਿੱਚ ਜਿਹੜੀ ਫੀਡ ਤਿਆਰ ਕੀਤੀ ਜਾਂਦੀ ਆ। ਹਾਂ, ਸੋ ਇਹ ਆਂਡੇ ਪਏ ਨੇ ਜੀ, ਦੇਸੀ ਆਂਡੇ ਨੇ। ਸੋ ਇੱਥੋਂ ਜਿੰਨੇ ਵੀ ਮੇਰੇ ਵੀਰ ਵੀਡੀਓ ਦੇਖ ਰਹੇ, ਸੋ ਜਰੂਰ ਇੱਥੇ ਮਤਲਬ ਇਹ ਆਂਡੇ ਅਵੇਲੇਬਲ ਨੇ ਤੇ ਇੱਥੇ ਆਓ। ਜਿੰਨੇ ਵੀ ਮੇਰੇ ਵੀਰ ਵੀਡੀਓ ਦੇਖ ਰਹੇ ਨੇ, ਉਹ ਇੱਥੇ ਆਉਣ, ਇੱਥੇ ਇਸ ਫਾਰਮ, ਹਾਂਜੀ, ਸੋ ਇਸ ਫਾਰਮ ਦੇ ਵਿੱਚ ਆਉਣ ਮੇਰੇ ਵੀਰ, ਜਿੰਨੇ ਵੀ ਮੇਰੇ ਵੀਰ ਵੀਡੀਓ ਦੇਖ ਰਹੇ ਨੇ, ਇੱਥੇ ਆ ਕੇ ਆਂਡੇ ਲਿਜਾ ਸਕਦੇ ਹੋ। Thank you.